ਅੱਜ ਦੇ ਵਲੌਗ ਨਾਲ ਫੇਰ ਹਾਜ਼ਰ ਹੋਏ ਹਾਂ। I hope ਆਪ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਤੇ ਇੱਧਰ ਆਪਾਂ ਕੜਾਹੀ ਰੱਖ ਲਈ ਸੀ ਗਰਮ ਤੇ ਥੋੜ੍ਹਾ ਜਿਹਾ ਇਹਦੇ 'ਚ ਤੇਲ ਪਾਇਆ ਤੇ ਇਹਦੇ 'ਚ ਆਪਾਂ ਸੁੱਕੇ ਮਸਾਲੇ ਹੁਣ ਪਾਤੇ ਆ, ਇਹਨਾਂ ਨੂੰ ਬਰਾਊਨ ਕਰਾਂਗੇ। ਤੇ ਅੱਜ ਆਪਾਂ ਬਣਾ ਕੀ ਰਹੇ ਹਾਂ, ਦਿਖਾਉਣੇ ਆ ਤੁਹਾਨੂੰ। ਸ਼ਿਮਲਾ ਮਿਰਚ ਤੇ ਉਬਾਲੇ ਹੋਏ ਆਲੂ ਤੇ ਪਿਆਜ਼ ਧੋ ਸਮਾਰ ਕੇ ਆਪਾਂ ਪਹਿਲਾਂ ਹੀ ਕੱਟ ਕੇ ਰੱਖ ਲਏ ਸੀ, ਥੋੜ੍ਹੀ ਜਿਹੀ ਲਸਣ ਤੇ ਪਿਆਜ਼। ਤੇ ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਨਾਲ ਬਰਾਊਨ ਕਰ ਲੈਣਾ, ਕੱਚੇ ਜਿਹੇ ਨਾ ਰਹਿ ਜਾਣ। ਤੇ ਉੱਧਰ ਆਪਾਂ ਸ਼ਿਮਲਾ ਮਿਰਚ ਨੂੰ ਵੀ ਧੋ ਸਮਾਰ ਕੇ ਵਧੀਆ ਕੱਟ ਕੇ ਰੱਖ ਲਿਆ ਸੀ ਤੇ ਆਲੂ ਵੀ ਉਬਾਲ ਲਏ ਸੀ ਪਹਿਲਾਂ ਹੀ ਆਪਾਂ। ਵੀਡੀਓ ਜ਼ਿਆਦਾ ਲੰਬੀ ਹੋ ਜਾਂਦੀ ਹੈ ਫਿਰ। ਤੇ ਹੁਣ ਆਪਾਂ ਤੜਕਾ ਕਰ ਲੈਂਦੇ ਹਾਂ ਤਿਆਰ ਚੰਗੀ ਤਰ੍ਹਾਂ ਨਾਲ। ਸਲੋ ਫਲੇਮ 'ਤੇ ਬਣਾਵਾਂਗੇ। ਹੌਲੀ ਹੌਲੀ ਬਰਾਊਨ ਹੋਣ ਲੱਗ ਗਈ ਆ। ਚੰਗੀ ਤਰ੍ਹਾਂ ਨਾਲ ਬਰਾਊਨ ਕਰਨੀ ਆਪਾਂ। ਤੇ ਇੱਧਰ ਆਪਾਂ ਪੇਸਟ ਤਿਆਰ ਕਰਕੇ ਰੱਖਿਆ ਸੀ, ਉਹ ਵੀ ਐਡ ਕਰਤਾ। ਪੇਸਟ ਆਪਾਂ ਬਾਅਦ 'ਚ ਤਾਂ ਪਾਉਣੀ ਆ, ਫੇਰ ਨਾ ਮਤਲਬ ਕਿ ਪਿਆਜ਼ ਭੁੰਨਣ 'ਚ ਵੀ ਦਿੱਕਤ ਆਉਂਦੀ ਆ, ਪੇਸਟ ਨਾ ਥੱਲੇ ਲੱਗਣ ਲੱਗ ਜਾਂਦਾ ਕੜਾਹੀ 'ਚ। ਇਸ ਕਰਕੇ ਨਾ ਜਦੋਂ ਵੀ ਤੜਕਾ ਤਿਆਰ ਹੋਣ ਵਾਲਾ ਹੋ ਜੇ ਤੇ ਪੇਸਟ ਉਦੋਂ ਪਾਉਣਾ, ਫਿਰ ਦਿੱਕਤ ਆਉਂਦੀ ਆ ਨਾ ਆਪਾਂ ਨੂੰ। ਤੇ ਇਹ ਥੱਲੇ ਬਹੁਤ ਲੱਗਦਾ, ਦੇਖੋ। ਇੱਕ ਟਮਾਟਰ ਐਡ ਕਰਤਾ, ਇਹ ਵੀ ਪਹਿਲਾਂ ਹੀ ਕੱਟ ਕੇ ਰੱਖਿਆ ਹੋਇਆ ਸੀ। ਹੁਣ ਟਮਾਟਰ ਪਾਤਾ ਆਪਾਂ, ਹੁਣ ਇਹ ਨਹੀਂ ਲੱਗਦਾ ਕੜਾਹੀ 'ਚ ਪੇਸਟ। ਹੁਣ ਆਪਣਾ ਮਸਾਲਾ ਹੋ ਜਾਊਗਾ ਵਧੀਆ ਤਿਆਰ। ਕੜਛੀ ਦੀ ਸਹਾਇਤਾ ਨਾਲ ਆਪਾਂ ਇਹਨੂੰ ਹੌਲੀ ਹੌਲੀ ਕਰਕੇ ਬਣਾ ਲੈਣਾ, ਜ਼ਿਆਦਾ ਕਾਹਲੀ ਨਹੀਂ ਕਰਨੀ, ਸਲੋ ਫਲੇਮ 'ਤੇ ਬਣਾਉਣਾ। ਕੜਛੀ ਨਾਲ ਆਪਾਂ ਨਾ ਪਿਆਜ਼ ਨੂੰ, ਟਮਾਟਰਾਂ ਨੂੰ ਥੋੜ੍ਹਾ ਜਿਹਾ ਨੱਪ ਜੇ ਦੇਵਾਂਗੇ, ਜਲਦੀ ਬਣ ਜਾਣਗੇ। ਸੁੱਕੇ ਮਸਾਲੇ ਹੁਣ ਕਰਦੇ ਆ ਐਡ। ਨਮਕ, ਮਿਰਚ ਥੋੜ੍ਹੀ ਜਿਹੀ ਲਾਲ, ਹਲਦੀ, ਪੀਸਿਆ ਹੋਇਆ ਧਨੀਆ, ਕਿ ਮਸਾਲੇ ਐਡ ਕਰਤੇ ਤੇ ਥੋੜ੍ਹਾ ਜਿਹਾ ਸੇਕ ਲਵਾਵਾਂਗੇ। ਤਾਂ ਉੱਪਰੋਂ ਦਿੰਨੇ ਆਪਾਂ ਢੱਕ, ਚੰਗੀ ਤਰ੍ਹਾਂ ਨਾਲ ਬਣ ਜਾਊਗਾ ਭਾਫ ਨਾਲ। ਥੋੜ੍ਹਾ ਜਿਹਾ ਆਪਾਂ ਪਾਣੀ ਐਡ ਕਰ ਲਿਆ ਸੀ ਤੇ ਵੇਖੋ ਆਪਣਾ ਮਸਾਲਾ ਹੋ ਗਿਆ ਵਧੀਆ ਤਿਆਰ। ਮਿਰਚਾਂ ਕਰਤੀਆਂ ਐਡ, ਸ਼ਿਮਲਾ ਮਿਰਚ। ਤਾਂ ਇਹਨੂੰ ਪਹਿਲਾਂ ਆਪਾਂ ਥੋੜ੍ਹਾ ਜਿਹਾ ਸੇਕ ਲਵਾ ਲੈਂਦੇ ਹਾਂ, ਕਿਉਂਕਿ ਇਹਨੂੰ ਭੁੱਜਣ 'ਚ ਬਣਨ 'ਚ ਲੱਗੂਗਾ ਟਾਈਮ। ਤੇ ਉਹ ਆਪਾਂ ਆਲੂ ਉਬਾਲ ਕੇ ਰੱਖੇ ਆ, ਉਹਨੂੰ ਥੋੜ੍ਹਾ ਸੇਕ ਲਵਾਵਾਂਗੇ। ਆ ਇੱਕ ਨਾ ਥੋੜ੍ਹੀ ਜਿਹੀ ਬਿਨਾਂ ਕੱਟੀ ਰਹਿ ਗਈ ਸੀ ਵਿੱਚ, ਚੱਲ ਇਹਨੂੰ ਆਪਾਂ ਬਾਹਰ ਕੱਢ ਕੇ ਨਾ ਕੱਟ ਲਾਂਗੇ।
ਤੂੰ ਨੀ ਕਿੰਨੂ ਕੁਛ ਕਰਦੀ ਨੀ ਨਾ, ਵੇਖਦੀ ਵੂਖਦੀ ਨੀ। ਕਿੰਨੂ ਨੂੰ ਬਲੌਕ ਨਹੀਂ ਮਾਰਿਆ ਤੇ ਕਿੰਨੂ ਨੇ ਵੇਖ ਕੇ ਦੱਸਿਆ ਮੈਨੂੰ।
ਕੜਛੀ ਨਾਲ ਸਮਾਰ ਕੇ ਮਸਾਲਾ ਵਿੱਚ ਰਚਾ ਦਾਂਗੇ।
ਬਸ ਪੇਪਰ ਜੇ ਵੇਖਦਾ ਨਹੀਂ ਤਾਂ ਬਸ ਇਹਨੇ ਉੱਥੇ ਕਰ ਲੈਣਾ।
ਉਧਰ ਮੈਂ ਕੱਪੜਿਆਂ ਵਾਲੀ ਲਾਈ ਆ ਮਸ਼ੀਨ, ਤਾਂ ਕੱਪੜੇ ਵੀ ਆਪਣੇ ਧੋਤੇ ਗਿਆ ਵੀ ਟੀ ਟੀ ਜੀ ਵੱਜਣ ਲੱਗ ਗਈ। ਤੇ ਨਾਲ ਦੀ ਨਾਲ ਇੱਧਰ ਆਪਾਂ ਸਬਜ਼ੀ ਬਣਾ ਰਹੇ ਹਾਂ। ਤੇ ਆਪਾਂ ਨਾ ਭਾਫ ਨਾਲ ਹੀ ਬਣਾਉਣਾ, ਪਾਣੀ ਨਹੀਂ ਐਡ ਕਰਨਾ ਵਿੱਚ।
ਬਹੁਤ ਟੇਸਟੀ ਬਣ ਰਹੀ।
ਆਲੂ ਉਬਾਲ ਕੇ ਤੇ ਛੋਟੇ ਛੋਟੇ ਪੀਸ ਕਰ ਲਏ ਸੀ ਆਪਾਂ, ਤੇ ਇਹ ਵੀ ਆਪਾਂ ਮਸਾਲੇ 'ਚ ਐਡ ਕਰ ਦਿੰਨੇ ਹਾਂ ਚੰਗੀ ਤਰ੍ਹਾਂ ਨਾਲ,
ਵਧੀਆ ਬਣ ਗਈ।
ਜੋ ਕਿ ਮਸਾਲਾ ਨਾ ਵਿੱਚ ਰਚ ਜੇ ਵਧੀਆ। ਹੌਲੀ ਹੌਲੀ ਆਪਾਂ ਕੜਛੀ ਦੀ ਸਹਾਇਤਾ ਨਾਲ ਇਹਨੂੰ ਚੰਗੀ ਤਰ੍ਹਾਂ ਨਾਲ ਰਚਾ ਦਾਂਗੇ ਮਸਾਲੇ ਨੂੰ ਵਿੱਚ। ਵੇਖਣ 'ਚ ਕਿੰਨੀ ਵਧੀਆ ਲੱਗ ਰਹੀ ਹੈ, ਬਹੁਤ ਟੇਸਟੀ ਲੱਗ ਰਹੀ ਆ। ਤੇ ਥੋੜ੍ਹੀ ਜਿਹੀ ਇੱਕ ਵਾਰੀ ਫੇਰ ਆਪਾਂ ਢੱਕ ਕੇ ਭਾਫ ਲਵਾਉਂਦੇ ਹਾਂ, ਇਹਨੂੰ ਬਣਾਉਂਦੇ ਹਾਂ ਇਹਦੇ ਵਿੱਚ ਕਿ ਜਲਦੀ ਬਣ ਜੇ। ਤੇ ਪਾਣੀ ਤਾਂ ਆਪਾਂ ਐਡ ਨਹੀਂ ਕਰਨਾ ਨਾ, ਤੇ ਭਾਫ ਨਾਲ ਹੀ ਆਪਾਂ ਸਬਜ਼ੀ ਤਿਆਰ ਕਰਨੀ ਆ ਤੇ ਬਹੁਤ ਟੇਸਟੀ ਬਣਦੀ ਆ। ਬਹੁਤ ਹੀ ਵਧੀਆ ਬਣ ਗਈ ਹੈ, ਲਗਭਗ ਬਣ ਕੇ ਹੋ ਗਈ ਹੈ ਆਪਣੀ ਸਬਜ਼ੀ ਤਿਆਰ। ਤੇ ਆਪਾਂ ਘਰ ਦੀ ਮੇਥੀ ਸੁਕਾਈ ਸੀਗੀ, ਤੇ ਇਹਨੂੰ ਨਾ ਆਪਾਂ ਹੱਥਾਂ ਨਾਲ ਹਥੇਲੀ ਨਾਲ ਮਲ ਕੇ ਤੇ ਜਿਹੜੇ ਲੰਬੇ ਲੰਬੇ ਡੱਕੇ ਜਿਹੇ ਹੁੰਦੇ ਉਹ ਆਪਾਂ ਬਾਹਰ ਕੱਢ ਦਾਂਗੇ। ਤਾਂ ਆਪਾਂ ਦਿੱਤੀ ਉੱਤੇ ਭੁੱਕ ਭਾਈ, ਤੇ ਆਪਣੀ ਸਬਜ਼ੀ ਹੋ ਗਈ ਵਧੀਆ ਤਿਆਰ। ਜਿਹਨੂੰ ਜਿਹਨੂੰ ਆਪਣਾ ਵੀਡੀਓ ਵਧੀਆ ਲੱਗਦੀ ਹੁੰਦੀ ਹੈ ਨਾ, ਕਮੈਂਟ, ਸ਼ੇਅਰ, ਲਾਇਕ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ ਤੇ ਸੋਹਣੇ ਸੋਹਣੇ ਕਮੈਂਟ ਕਰਿਆ ਕਰੋ। ਕਮੈਂਟ ਕਰਕੇ ਦੱਸਿਆ ਵੀ ਕਰੋ ਤੁਹਾਨੂੰ ਸਬਜ਼ੀ ਆਪਣੀ ਕਿਵੇਂ ਦੀ ਲੱਗੀ ਹੈ ਨਾ, ਕੋਈ ਕਮੀ ਪੇਸ਼ੀ ਆ ਉਹ ਵੀ ਦੱਸਿਆ ਕਰੋ।
ਤੇ ਸਬਜ਼ੀ ਆਪਣੀ ਵਧੀਆ ਤਿਆਰ ਹੋ ਗਈ, ਢੱਕ ਦਿੰਨੇ ਆ ਆਪਾਂ। ਤੇ ਇਹਦੇ ਨਾਲ ਹੀ ਵੀਡੀਓ ਕਰਦੇ ਹਾਂ ਖਤਮ, ਫੇਰ ਮਿਲਦੇ ਹਾਂ। ਮਾਲਕ ਤੰਦਰੁਸਤੀ ਬਣਾਈ ਰੱਖੇ।